ਓ ਰੱਬਾ ਤੇਰੀ ਦੁਨੀਆ ਨੂੰ ਤੇਰਾ ਚੇਤਾ ਆਉਂਦਾ ਨੀ। ਅੱਜ ਬੰਦਾ ਬੰਦੇ ਨੂੰ ਓਏ ਕਿਸ ਗੱਲੋਂ ਚਾਹੁੰਦਾ ਨੀ। ਅੱਜ ਬੰਦਾ ਬੰਦੇ ਨੂੰ ਕਿਸ ਗੱਲੋਂ ਚਾਹੁੰਦਾ ਨੀ। ਕੋਈ ਕਦਰਾਂ ਨਹੀਂ ਕਰਦਾ, ਕੋਈ ਕਦਰਾਂ ਨਹੀਂ ਕਰਦਾ ਦੁਨੀਆ ਤੇ ਸੱਚ ਦੀਆਂ। ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ, ਓ ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ। ਭਾਈਆਂ ਨਾਲ ਭਾਈਆਂ ਦੀ ਕਿਉਂ ਨਫ਼ਰਤ ਪੈ ਗਈ ਐ? ਅੱਜ ਸ਼ਰਮ ਹਯਾ ਸਾਡੀ ਓਏ ਕਿਸ ਗੱਲੋਂ ਲਹਿ ਗਈ ਐ? ਅੱਜ ਸ਼ਰਮ ਹਯਾ ਸਾਡੀ ਕਿਸ ਗੱਲੋਂ ਲਹਿ ਗਈ ਐ? ਹੁਣ ਚਾਰ ਕੁਲਾਂ ਇਕੱਠੀਆਂ, ਹੁਣ ਚਾਰ ਕੁਲਾਂ ਇਕੱਠੀਆਂ ਕਾਹਤੋਂ ਨੀ ਵਸਦੀਆਂ? ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ, ਓ ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ। ਕਟਵਾ ਕੇ ਵਾਲਾਂ ਨੂੰ ਜੀਨਾਂ ਵੀ ਪਾ ਲਈਆਂ, ਘਰੋਂ ਭੱਜਣ ਵਾਲੀਆਂ ਵੀ ਨੀਤਾਂ ਅਪਣਾ ਲਈਆਂ। ਘਰੋਂ ਭੱਜਣ ਵਾਲੀਆਂ ਵੀ ਨੀਤਾਂ ਅਪਣਾ ਲਈਆਂ। ਉਮਰਾਂ ਦੇ ਰਿਸ਼ਤੇ ਨੂੰ, ਉਮਰਾਂ ਦੇ ਰਿਸ਼ਤੇ ਨੂੰ ਠੁਕਰਾ ਕੇ ਨੱਸਦੀਆਂ। ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ, ਓ ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ। ਇੱਕ ਪਾਸੇ ਮਾਂ ਬੈਠੀ, ਇੱਕ ਪਾਸੇ ਬਾਪ ਰੁਲੇ, ਰਿਸ਼ਤੇ ਮੋਹ ਪਿਆਰਾਂ ਦੇ ਓਏ ਅੱਜ ਲਾਲਚ ਵਿੱਚ ਤੁਲੇ। ਰਿਸ਼ਤੇ ਮੋਹ ਪਿਆਰਾਂ ਦੇ ਅੱਜ ਲਾਲਚ ਵਿੱਚ ਤੁਲੇ। ਆਸਾਂ ਮਾਂ ਬਾਪ ਦੀਆਂ, ਆਸਾਂ ਮਾਂ ਬਾਪ ਦੀਆਂ ਦਰਦਾਂ ਵਿੱਚ ਮੱਚਦੀਆਂ। ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ, ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ। ਪਿੰਡ ਅਲੀ ਸ਼ੇਰ ਬੈਠਾ ਮਰ ਜਾਣਾ Chahal ਲਿਖੇ, ਮਤਲਬ ਦੀ ਦੁਨੀਆ ਤੇ ਓਏ ਹਰ ਕੋਈ ਗੈਰ ਦਿਸੇ। ਮਤਲਬ ਦੀ ਦੁਨੀਆ ਤੇ ਹਰ ਕੋਈ ਗੈਰ ਦਿਸੇ। ਤੂੰ ਕਰਦਾ ਏਂ ਗੱਲਾਂ, ਤੂੰ ਕਰਦਾ ਏਂ ਗੱਲਾਂ, ਦੱਸ ਕਿਹੜੇ ਹੱਕ ਦੀਆਂ?
ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ, ਅਸੀਂ ਬਣ ਕੇ ਰਹਿ ਗਏ ਆਂ ਤਸਵੀਰਾਂ ਕੱਚ ਦੀਆਂ, ਤਸਵੀਰਾਂ ਕੱਚ ਦੀਆਂ, ਤਸਵੀਰਾਂ ਕੱਚ ਦੀਆਂ।